ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਸਿੱਧ ਗੋਸ਼ਟ ਬਾਣੀ, ਸਿੱਧਾਂ ਵੱਲੋਂ ਸਵਾਲ ਕੀਤੇ ਹੋਏ ਤੇ ਉਹਨਾਂ ਦੇ ਜਵਾਬ ਗੁਰੂ ਸਾਹਿਬ ਜੀ ਨੇ ਇਸ ਬਾਣੀ ਦੇ ਵਿੱਚ ਦਿੱਤੇ ਹੋਏ ਹਨ। ਸਿੱਧ ਗੋਸ਼ਟ ਤੋਂ ਭਾਵ ਇਹ ਵੀ ਸਿੱਧਾਂ ਦੇ ਨਾਲ ਇੱਕ ਬੜੀ ਗੰਭੀਰਤਾ ਵਾਲੀ, ਬੜੀ ਡੂੰਘੀ ਗੋਸ਼ਟੀ ਜਿਹੜੀ ਹੈ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਨੂੰ ਬੜੇ ਕੀਮਤੀ ਸਵਾਲ ਤੇ ਬੜੇ ਕਠਿਨ ਸਵਾਲ ਇਸ ਬਾਣੀ ਦੇ ਵਿੱਚ ਕੀਤੇ ਹਨ। ਗੁਰੂ ਸਾਹਿਬ ਜੀ ਨੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ। ਇਕੱਲਾ ਜਵਾਬ ਹੀ ਨਹੀਂ, ਐਸੇ ਜੋਗੀਆਂ ਨੂੰ, ਸਿੱਧਾਂ ਨੂੰ ਗੁਰੂ ਸਾਹਿਬ ਜੀ ਨੇ ਸਿੱਧੇ ਮਾਰਗ ਤੇ ਪਾਇਆ, ਗਿਆਨ ਦਾ ਦੀਵਾ ਉਹਨਾਂ ਦੀ ਸੁਰਤ ਦੇ ਵਿੱਚ ਜਗਾਇਆ। ਇੰਨੇ ਪ੍ਰਭਾਵਸ਼ਾਲੀ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਤੋਂ ਹੋਏ, ਉਹਨਾਂ ਦੇ ਮਨ ਦੇ ਵਿੱਚ ਇੱਕ ਖਿਆਲ ਆਇਆ ਵੀ ਕਿਉਂ ਨਾ ਐਸਾ ਬਾਲਕ, ਐਸਾ ਨਾਨਕ ਸਾਡੇ ਪੰਥ ਦੇ ਵਿੱਚ ਆ ਜਾਵੇ। ਬਕਾਇਦਾ ਇਹ ਗੱਲ ਜਿਹੜੀ ਹੈ ਗੁਰੂ ਸਾਹਿਬ ਜੀ ਨੇ ਆਪਣੀ ਸਿੱਧ ਗੋਸ਼ਟ ਬਾਣੀ ਦੇ ਵਿੱਚ ਵੀ ਕੀਤੀ ਹੋਈ ਹੈ। ਤੁਸੀਂ ਜਰਾ ਸੋਚੋ ਵੀ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਤੋਂ ਕਿੰਨੇ ਪ੍ਰਭਾਵ ਪ੍ਰਭਾਵ ਪ੍ਰਭਾਵਿਤ ਹੋਏ ਤੇ ਉਹਨਾਂ ਨੂੰ ਇਹ ਕਹਿਣਾ ਪਿਆ ਵੀ ਜੇ ਕਿਤੇ ਇੱਦਾਂ ਦਾ ਬਾਲਕ ਇੰਨੀ ਕਮਾਲ ਦੀ ਵਿਚਾਰਧਾਰਾ ਰੱਖਣ ਵਾਲਾ ਸਾਡੇ ਧਰਮ ਦੇ ਵਿੱਚ ਆ ਜਾਵੇ ਤੇ ਸਾਡਾ ਧਰਮ ਹੋਰ ਦੁੱਗਣੀ ਤਿੱਗਣੀ, ਪਤਾ ਨਹੀਂ ਕਿੰਨੀ ਕੁ, ਕਿੱਥੋਂ ਤੱਕ ਸਾਡਾ ਧਰਮ ਜਿਹੜਾ ਹੈ ਇਹ ਫੈਲ ਜਾਏਗਾ। ਇਹ ਜੋਗੀਆਂ ਵੱਲੋਂ ਸਿੱਧ ਗੋਸ਼ਟ ਦੇ ਵਿੱਚ ਇੱਕ ਗੁਰੂ ਸਾਹਿਬ ਜੀ ਨੂੰ ਇਹ ਗੱਲ ਕਹੀ ਹੋਈ ਹੈ ਸਵਾਲ ਦੇ ਰੂਪ ਦੇ ਵਿੱਚ। ਮੈਂ ਤੁਹਾਡੇ ਨਾਲ ਸਾਂਝੀ ਉਹ ਗੱਲ ਕਰਦਾ ਹਾਂ। ਜਦੋਂ ਤੁਸੀਂ ਸਿੱਧ ਗੋਸ਼ਟ ਬਾਣੀ ਪੜ੍ਹਿਓ ਤੇ ਧਿਆਨ ਦੇ ਨਾਲ ਪੜ੍ਹਿਓ ਤੇ ਸਮਝਿਓ ਕਿ ਕੱਲਾ ਕੱਲਾ ਜਵਾਬ ਗੁਰੂ ਸਾਹਿਬ ਜੀ ਨੇ ਕਿਵੇਂ ਉਹਨਾਂ ਦਾ ਦਿੱਤਾ ਤੇ ਕਿੱਦਾਂ ਕਿੱਦਾਂ ਦੇ ਸਵਾਲ ਸਨ। ਜੋਗੀ ਕਹਿੰਦੇ ਵੀ ਦਰਸ਼ਨ ਭੇਖ ਕਰੋ ਜੋਗਿੰਦਰਾ, ਮੁੰਦਰਾ ਝੋਲੀ ਖਿੰਥਾ। ਇੱਥੇ ਦਰਸ਼ਨ ਤੋਂ ਭਾਵ ਹੈ ਵੀ ਸਾਡੀ ਮੱਤ ਦੇ ਵਿੱਚ ਤੁਸੀਂ ਆ ਜਾਓ, ਜੋਗੀਆਂ ਦਾ ਮੱਤ ਜਿਹੜਾ ਸਵੀਕਾਰ ਕਰੋ, ਮੁੰਦਰਾਂ ਪਾ ਲਓ, ਝੋਲੀ ਤੇ ਗੋਦੜੀ ਪਹਿਨੋ। ਬਾਰਾਂ ਅੰਤਰ ਏਕ ਸਰੇਵੋ ਖੜ ਦਰਸ਼ਨ ਇੱਕ ਪੰਥਾ। ਉਹ ਕਹਿੰਦੇ ਨੇ ਵੀ ਜੋਗੀਆਂ ਦੇ ਬਾਰਾਂ ਫਿਰਕੇ ਹਨ, ਜਿਨ੍ਹਾਂ ਦੇ ਵਿੱਚੋਂ ਆਈ ਪੰਥੀ ਨੂੰ ਬੜੀ ਮਹਾਨਤਾ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਸਵਾਲ ਸੀ ਵੀ ਜੇ ਤੁਸੀਂ ਸਾਡੇ ਪੰਥ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਆਈ ਪੰਥੀ ਦਾ ਜਿਹੜਾ ਹੈ ਅਸੀਂ ਇੱਕ ਬਹੁਤ ਵੱਡਾ ਆਗੂ ਬਣਾ ਦੇਵਾਂਗੇ ਤੇ ਸਾਡੇ ਧਰਮ ਦੇ ਵਿੱਚ ਆ ਜਾਓ ਤੁਸੀਂ।
ਹੁਣ ਇਹ ਗੱਲ ਗੁਰੂ ਸਾਹਿਬ ਜੀ ਦੀ ਵੇਖੀਏ ਤੇ ਆਪਣੇ ਆਪ ਦੇ ਵਿੱਚ ਇੱਕ ਪਰਖ ਵੀ ਸੀ ਗੁਰੂ ਸਾਹਿਬ ਜੀ ਦੀ, ਪ੍ਰੀਖਿਆ ਸੀ, ਮਹਾਰਾਜ ਨੂੰ ਖਰੀਦਿਆ ਜਾ ਰਿਹਾ ਸੀ। ਇਹੀ ਗੱਲ ਭਾਈ ਗੁਰਦਾਸ ਜੀ ਨੇ ਵੀ ਇਕੱਤੀ ਨੰਬਰ ਪੌੜੀ ਦੇ ਵਿੱਚ, ਪਹਿਲੀ ਵਾਰ ਦੀ ਇਕੱਤੀ ਨੰਬਰ ਪੌੜੀ ਏ, ਉਹਦੇ ਵਿੱਚ ਇਸੇ ਵਿਚਾਰਧਾਰਾ ਨੂੰ ਹੋਰ ਖੋਲ੍ਹਿਆ। ਸਿੱਧ ਕਹਿੰਦੇ ਨੇ, ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈਵਨ ਉੱਠ ਚਾਲਾ, ਬਾਬਾ ਆਇਆ ਪਾਣੀਏ ਡਿਠੇ ਰਤਨ ਜਵਾਹਰ ਲਾਲਾ। ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਫਿਰ ਆਇਆ ਗੁਰਨਾਥ ਜੀ ਪਾਣੀ ਠੌੜ ਨਹੀਂ ਉਸ ਤਾਲਾ। ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਇਹਦੀ ਵਿਆਖਿਆ ਇਹ ਹੈ ਵੀ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲਵੇ, ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਇੰਨਾ ਲਾਇਕ, ਇੰਨਾ ਹੋਣਹਾਰ ਮਨੁੱਖ ਜਿਹੜਾ ਹੈ ਸਾਡੇ ਧਰਮ ਦੇ ਵਿੱਚ ਆ ਜਾਵੇ ਤੇ ਬੜੀ ਵੱਡੀ ਗੱਲ ਹੋ ਜਾਏਗੀ। ਐਸਾ ਜੋਗੀ ਕਲੀ ਮੇ ਹਮਾਰੇ ਪੰਥ ਕਰੇ ਵਸਾ, ਹਮਾਰਾ ਪੰਥ ਤੇ ਉਜਾਲਾ ਹੋ ਜਾਏਗਾ, ਇਸ ਦੁਨੀਆ ਦੇ ਵਿੱਚ ਸਾਰੇ ਜੋਗੀ ਹੋ ਜਾਣਗੇ। ਖੱਪਰ ਦਿੱਤਾ, ਫਿਰ ਪ੍ਰੀਖਿਆ ਲਈ ਵੀ ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈ। ਹੁਣ ਗੁਰੂ ਸਾਹਿਬ ਜੀ ਦੀ ਪ੍ਰੀਖਿਆ ਲਈ ਖੱਪਰ ਦਿੱਤਾ ਕਿ ਫਲਾਣੀ ਨਦੀ ਦੇ ਵਿੱਚ ਤੁਸੀਂ ਪਾਣੀ ਭਰ ਕੇ ਲੈ ਆਓ। ਜੋਗੀਆਂ ਨੇ ਕਰਾਮਾਤ ਕਰਕੇ ਕੀ ਕੀਤਾ, ਬਾਬਾ ਆਇਆ ਪਾਣੀ ਡਿੱਠੇ ਰਤਨ ਜਵਾਹਰ ਲਾਲਾ। ਗੁਰੂ ਸਾਹਿਬ ਜੀ ਨੂੰ ਕਿਹਾ ਸੀ ਪਾਣੀ ਲੈ ਕੇ ਆਓ, ਪਰ ਉੱਥੇ ਪਾਣੀ ਨਹੀਂ, ਉੱਥੇ ਰਤਨ ਜਵਾਹਰ ਲਾਲ ਕੀਮਤੀ ਹੀਰੇ ਨਜ਼ਰ ਆਏ। ਉਹਨਾਂ ਨੇ ਕਰਾਮਾਤ ਕਰਕੇ ਪਾਣੀ ਨੂੰ ਜਿਹੜਾ ਸੀ ਹੀਰਿਆਂ ਦੇ ਵਿੱਚ, ਰਤਨਾਂ ਦੇ ਵਿੱਚ ਬਦਲ ਦਿੱਤਾ। ਪਰ ਆਹ ਗੱਲ ਸਮਝਣ ਵਾਲੀ ਹੈ, ਜੋਗੀਆਂ ਨੂੰ ਭੁਲੇਖਾ ਸੀ ਕਿ ਬਾਬਾ ਖਰੀਦਿਆ ਜਾਏਗਾ। ਜੋਗੀਆਂ ਨੂੰ ਭੁਲੇਖਾ ਸੀ ਵੀ ਬਾਬਾ ਸਾਡੀਆਂ ਕਰਾਮਾਤਾਂ ਨੂੰ ਦੇਖ ਕੇ ਪ੍ਰਭਾਵਸ਼ਾਲੀ ਹੋ ਜਾਏਗਾ, ਕੋਈ ਇਹ ਅੱਗਿਓਂ ਵੀ ਕੋਈ ਕਰਾਮਾਤ ਕਰਕੇ ਵਿਖਾਏਗਾ। ਜੋਗੀਆਂ ਨੂੰ ਭੁਲੇਖਾ ਸੀ ਵੀ ਜੇ ਬਾਬਾ ਸਾਡੇ ਪੰਥ ਦੇ ਵਿੱਚ ਆ ਜਾਵੇ ਤੇ ਸਾਡਾ ਪੰਥ ਬਹੁਤ ਉਜਲਾ ਹੋ ਸਕਦਾ ਹੈ। ਪਰ ਭਾਈ ਸਾਹਿਬ ਜੀ ਕਹਿੰਦੇ ਵੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਮੇਰਾ ਸਤਿਗੁਰੂ ਤੇ ਅਗੰਮ ਹੈ, ਅਗਾਧ ਪੁਰਖ ਹੈ, ਗੁਰੂ ਦਾ ਪ੍ਰਭਾਵ ਤੇ ਕੋਈ ਦੁਨੀਆ ਦਾ ਬੰਦਾ ਝੱਲ ਹੀ ਨਹੀਂ ਸਕਦਾ। ਫਿਰ ਆਇਆ ਗੁਰਨਾਥ ਜੀ ਪਾਣੀ ਠੌਰ ਨਹੀਂ ਉਸ ਤਾਲਾ। ਬਾਬੇ ਨੇ ਕਿਹਾ ਵੀ ਨਾਥ ਜੀ ਉੱਥੇ ਤੇ ਪਾਣੀ ਨਹੀਂ। ਉਹਨਾਂ ਨੇ ਪੁੱਛਿਆ ਫਿਰ ਕੀ ਸੀ? ਮਹਾਰਾਜ ਜੀ ਕਹਿੰਦੇ ਪਾਣੀ ਨਹੀਂ ਸੀ, ਮੈਨੂੰ ਕੀ ਪਤਾ ਉੱਥੇ ਕੀ ਸੀ। ਇਹਦਾ ਮਤਲਬ ਵੀ ਗੁਰੂ ਸਾਹਿਬ ਜੀ ਦੀ ਜਿਹੜੀ ਸੁਰਤ ਇੰਨੀ ਉੱਚੀ ਹੈ ਕਿ ਮਹਾਰਾਜ ਜੀ ਨੇ ਮਹਾਰਾਜ ਜੀ ਦਾ ਉੱਧਰ ਧਿਆਨ ਤੱਕ ਵੀ ਨਹੀਂ ਗਿਆ। ਐਸਾ ਨਹੀਂ ਕਿ ਮਹਾਰਾਜ ਨੇ ਅੱਗਿਓਂ ਕਹਿ ਦਿੱਤਾ ਵੀ ਉੱਥੇ ਤੇ ਬਹੁਤ ਕੁਝ ਹੀਰੇ ਜਵਾਹਰਾਤ ਨੇ।
ਮੈਂ ਤਾਂ ਵੇਖ ਕੇ ਆਇਆ। ਸ਼ਬਦ ਜਿਤੀ ਸਿੱਧ ਮੰਡਲੀ ਕੀ ਤੋਸ ਆਪਣਾ ਪੰਥ ਨਿਰਾਲਾ। ਗੁਰੂ ਸਾਹਿਬ ਜੀ ਨੇ ਆਪਣਾ ਪੰਥ ਨਿਰਾਲਾ ਜਿਹੜਾ ਸੀ ਸ਼ਬਦ ਦੀ ਵਿਚਾਰਧਾਰਾ ਰਾਹੀਂ ਕੀਤਾ ਹੈ। ਉਹ ਏਡੀ ਵੱਡੀ ਮੰਡਲੀ ਸੀ ਜਿਨ੍ਹਾਂ ਨੇ ਜਿਨ੍ਹਾਂ ਦੀਆਂ ਜੜਾਵਾਂ ਵੱਡੀਆਂ ਨੇ, ਉਮਰਾਂ ਵੱਡੀਆਂ ਨੇ, ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਉਹ ਜੋਗੀ ਜਿਹੜੇ ਕਹਿੰਦੇ ਸੀ ਵੀ ਸਾਡੇ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ, ਪਰ ਗੁਰੂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ, ਸਿੱਧ ਬੋਲਣ, ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਘਰ ਘਰ ਬਾਬਾ ਗਾਵੀਏ, ਵਜੇ ਤਾਲ ਮਿਰਦੰਗ ਰਬਾਬਾ। ਬਾਬੇ ਨਾਨਕ ਨੂੰ ਹਿੰਦੂ ਨੇ ਵੀ ਗਾਇਆ, ਮੁਸਲਮਾਨ ਨੇ ਵੀ ਗਾਇਆ, ਹਰ ਘਰ ਦੇ ਵਿੱਚ ਬਾਬੇ ਨਾਨਕ ਨੂੰ ਗਾਇਆ ਗਿਆ ਤੇ ਅੱਜ ਵੀ ਗਾਇਆ ਜਾ ਰਿਹਾ ਜਿਹੜੇ ਜਿਹੜੇ ਗੁਰੂ ਸਾਹਿਬ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ ਨੇ। ਪਰ ਇਹ ਸਾਨੂੰ ਸੋਚਣਾ ਚਾਹੀਦਾ ਹੈ। ਅਗਲੇ ਤੇ ਕਹਿੰਦੇ ਸੀ ਵੀ ਬਾਬਾ ਸਾਡੇ ਧਰਮ ਦੇ ਵਿੱਚ ਆ ਜਾਵੇ ਤੇ ਸਾਡਾ ਪੰਥ ਉਜਲਾ ਉਜਲਾ ਹੋ ਸਕਦਾ, ਪਰ ਜਿਸ ਪੰਥ ਦੇ ਵਿੱਚ ਬਾਬਾ ਨਾਨਕ ਪ੍ਰਗਟ ਹੋਇਆ ਹੋਵੇ, ਪ੍ਰਕਾਸ਼ ਹੋਇਆ ਹੋਵੇ, ਉਸ ਪੰਥ ਦੇ ਬਾਸ਼ਿੰਦਿਆਂ ਨੂੰ ਚਾਰ ਸਿੱਖਿਆਵਾਂ ਵੀ ਯਾਦ ਨਹੀਂ ਗੁਰੂ ਸਾਹਿਬ ਜੀ ਬਾਰੇ। ਪ੍ਰਭਾਤ ਫੇਰੀਆਂ ਆਉਂਦੀਆਂ ਨੇ, ਨਗਰ ਕੀਰਤਨ ਆਉਂਦੇ, ਵੱਡੇ ਵੱਡੇ ਪੱਧਰ ਤੇ ਅਸੀਂ ਕਿੰਨੇ ਖਰਚੇ ਕਰਦੇ ਹਾਂ, ਕਿੰਨੇ ਕਿੰਨੇ ਮਹੀਨੇ ਸਾਡੀਆਂ ਪਹਿਲਾਂ ਹੀ ਤਿਆਰੀਆਂ ਹੋ ਜਾਂਦੀਆਂ ਨੇ। ਪਰ ਇੰਨਾ ਖਰਚਾ ਕਰਨ ਦਾ ਮਤਲਬ ਇਹ ਹੈ ਵੀ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਆ, ਵਿਚਾਰਧਾਰਾ ਬਾਣੀ ਦੇ ਵਿੱਚ ਦਿੱਤੀ ਹੈ, ਉਹਨੂੰ ਅਸੀਂ ਮੰਨੀਏ, ਵਿਚਾਰੀਏ ਤੇ ਫਿਰ ਅਸਲ ਦੇ ਵਿੱਚ ਪੂਰਬ ਮਨਾਉਣ ਦਾ ਵੀ ਪੁਰਬ ਮਨਾਉਣ ਦਾ ਵੀ ਜਿਹੜਾ ਹੈ ਸਾਡਾ ਇਹ ਫਰਜ਼ ਪੂਰਾ ਹੋਏਗਾ। ਰੋਜ਼ਾਨਾ ਹੀ ਅਸੀਂ ਤੇ ਪਵਨ ਗੁਰੂ ਪਾਣੀ ਪਿਤਾ ਪੜ੍ਹਦੇ ਤੇ ਹੈਗੇ ਹਾਂ, ਢੋਲਕੀਆਂ ਪਾੜਦੀਆਂ ਅਸੀਂ ਪੜ੍ਹ ਵਜਾ ਵਜਾ ਕੇ, ਹਾਰਮੋਨੀਅਮ ਅਸੀਂ ਤੋੜ ਦਿੱਤੇ ਵਜਾ ਵਜਾ ਕੇ, ਪੜ੍ਹ ਪੜ੍ਹ ਕੇ, ਕਿੰਨਾ ਕਿੰਨਾ ਜ਼ੋਰ ਲੱਗਾ ਚਿਮਟੇ ਵਜਾ ਵਜਾ ਕੇ, ਪਰ ਅਸੀਂ ਪਾਣੀ ਵੀ ਗੰਦਾ ਕਰ ਦਿੱਤਾ, ਹਵਾ ਵੀ ਗੰਦੀ ਕਰ ਦਿੱਤੀ। ਅੱਜ ਪਾਣੀ ਪੀਣ ਯੋਗ ਨਹੀਂ ਰਿਹਾ, ਫਿਲਟਰ ਪਾਣੀ ਹਰ ਬੰਦਾ ਫਿਲਟਰ 'ਤੇ ਲੱਗ ਗਿਆ। ਦੋ ਰੁਪਏ ਦੀ ਪਾਣੀ ਦੀ ਬੋਤਲ ਜਿਹੜੀ ਅੱਜ ਤੀਹ ਰੁਪਏ ਦੇ ਵੇਚੀ ਜਾਂਦੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਹਵਾ ਵੀ ਨਾ ਸੰਭਾਲੀ ਤੇ ਕਿਤੇ ਨਾ ਕਿਤੇ ਸਾਨੂੰ ਆਪਣੇ ਮੋਢਿਆਂ 'ਤੇ ਸਿਲੰਡਰ ਨਾ ਲਾਉਣਾ ਪਵੇ ਆਕਸੀਜਨ ਵਾਸਤੇ। ਇਸ ਕਰਕੇ ਗੁਰੂ ਸਾਹਿਬ ਜੀ ਦੇ ਪੁਰਬ ਮਨਾਉਣ ਦਾ ਭਾਵ ਇਹ ਹੈ, ਬਾਹਰ ਦੇ ਬੰਦੇ ਪ੍ਰਭਾਵਿਤ ਹੋ ਗਏ, ਪਰ ਅੱਜ ਦਾ ਸਿੱਖ ਗੁਰੂ ਸਾਹਿਬ ਜੀ ਦੀ ਸਿੱਖਿਆ ਤੋਂ ਪ੍ਰਭਾਵਿਤ ਨਹੀਂ ਹੋ ਰਿਹਾ। ਸੋ ਸਿੱਧ ਗੋਸ਼ਟ ਬਾਣੀ ਵਿਚਾਰੋ, ਸਮਝੋ। ਜਿਹੜੀ ਗੱਲ ਸਿੱਧਾਂ ਨੇ ਕਹੀ ਸੀ ਵੀ ਕਿਤੇ ਕਾਸ਼ ਸਾਡੇ ਧਰਮ ਦੇ ਵਿੱਚ ਪੈਦਾ ਹੋਇਆ ਹੁੰਦਾ ਤੇ ਅਸੀਂ ਸਾਰੀ ਦੁਨੀਆ ਹੀ ਜੋਗੀ ਬਣਾ ਦੇਣੀ ਸੀ। ਪਰ ਜਿੱਥੇ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ, ਅਸੀਂ ਬਾਹਰ ਕਿਸੇ ਨੂੰ ਕੀ ਦੱਸਣਾ ਸੀ, ਅਸੀਂ ਖੁਦ ਵੀ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਆਪਣੇ ਗੁਰਦੁਆਰਿਆਂ ਦੇ ਵਿੱਚ ਲਾਗੂ, ਘਰਾਂ ਦੇ ਵਿੱਚ ਲਾਗੂ ਨਹੀਂ ਕਰ ਪਾਏ। ਦੁੱਖ ਦੀ ਗੱਲ ਹੈ। ਗੁਰੂ ਕਿਰਪਾ ਕਰੇ, ਕੋਸ਼ਿਸ਼ ਕਰੀਏ, ਬਾਣੀ ਖੁਦ ਪੜ੍ਹੀਏ, ਵਿਚਾਰੀਏ ਤੇ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ।